ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਦੋਸਤ gurmeethathur। ਤੇ ਦੋਸਤੋ, ਆਪਣੇ ਗੁਆਂਢ ਘਰ ਦੇ ਵਿੱਚ ਬੱਚਿਆਂ ਨੇ ਆ ਬਰੋਟੇ ਵਾਲੀ sanjhi ਲਾਈ ਹੋਈ ਆ। ਇਹਦੇ ਬਾਰੇ ਲਗਭਗ ਸਾਰੇ ਆਪਾਂ ਜਾਣਦੇ ਹੀ ਆ, ਪਰ ਥੋੜ੍ਹੀ ਜਿਹੀ ਇੱਕ ਮੈਨੂੰ ਕਨਫਿਊਜ਼ਨ ਸੀ ਕਿ ਇਹਦੇ ਬਾਰੇ ਨਾ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ ਨੇ। ਕੋਈ ਕਹਿੰਦਾ ਕਿ ਇਹਦਾ ਪਿਛੋਕੜ ਕੀ ਆ, ਕੋਈ ਕੀ ਕਹਿੰਦਾ ਵਾ। ਉਹ ਮੈਂ ਦੋ ਤਿੰਨ ਕਹਾਣੀਆਂ ਜੋ ਸੁਣੀਆਂ, ਉਹ ਵੀ ਤੁਹਾਡੇ ਨਾਲ share ਕਰਦਾ ਕਿ ਕੀ ਕੀ ਸੁਣਿਆ ਗਿਆ ਇਹਦੇ ਬਾਰੇ। ਪਰ ਸੱਚ ਜਾਣਿਓ, ਮੈਨੂੰ ਤਾਂ ਇਹਦੀ ਅਸਲੀਅਤ ਨਹੀਂ ਪਤਾ ਵੀ ਅਸਲ ਗੱਲ ਕੀ ਆ। ਤੇ ਇਸ ਵੀਡੀਓ ਦਾ ਮਕਸਦ ਮੈਂ ਤੁਹਾਨੂੰ ਪਹਿਲਾਂ ਦੱਸ ਦਿਆਂ ਵੀ ਕਿਸੇ ਵੀ ਧਰਮ ਨੂੰ ਠੇਸ ਪਹੁੰਚਾਉਣਾ ਨਹੀਂ ਹੈ, ਕਿਸੇ ਦਾ ਨਿਰਾਦਰ ਕਰਨਾ ਨਹੀਂ ਹੈ, ਤੇ ਬਸ ਇੱਕ ਜਾਣਕਾਰੀ ਇਕੱਠੀ ਕਰਨ ਵਾਲੀ ਗੱਲ ਹੀ ਆ ਵੀ ਸੱਚਮੁੱਚ ਜਾਣਕਾਰੀ ਲਈਏ। ਪਰ ਇੱਕ ਕਮੈਂਟ ਪਹਿਲਾਂ ਬੱਚਿਆਂ ਦੀ ਕਾਰਾਗਰੀ ਲਈ ਜ਼ਰੂਰ ਕਰਿਓ। ਬੱਚਿਆਂ ਨੇ ਨਾ ਮਿੱਟੀ ਤੇ ਗੋਹੇ ਨੂੰ ਰਲਾ ਕੇ ਆ ਕੰਧ ਦੇ ਉੱਪਰ ਕਾਰਾਗਰੀ ਕਰੀ ਆ ਸਾਰੀ। ਪਹਿਲਾਂ ਇਹਨਾਂ ਨੇ ਸਾਰੀ ਕੰਧ 'ਤੇ ਕਲੀ ਕੀਤੀ ਆ, ਫਿਰ ਉਹਦੇ ਉੱਪਰ ਇਹਨਾਂ ਨੇ ਉਲੀਕਿਆ ਵਾ। ਆਹ ਜੋ ਤਿੰਨ ਮੂਰਤੀਆਂ ਬਣਾਈਆਂ ਨੇ, ਇੱਕ ਬਰੋਟਾ ਬਣਾਇਆ ਵਾ। ਫਿਰ ਇਹਨਾਂ ਨੇ ਕਈ ਦਿਨ ਲੱਗ ਕੇ ਆਹ ਮਿੱਟੀ ਦੇ ਨਾ ਨਿੱਕੇ ਨਿੱਕੇ ਤਾਰੇ ਬਣਾਏ ਆ। ਹੋਰ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਬਣਾਈਆਂ, ਤੋਤੇ, ਚਿੜੀਆਂ, ਪੱਤੇ, ਸੂਰਜ, ਚੰਦ ਬਣਾਏ ਆ। ਫਿਰ ਇਹਨਾਂ ਨੂੰ ਰੰਗ ਕੀਤਾ ਅਲੱਗ-ਅਲੱਗ। ਫਿਰ ਆਹ ਦੇਖੋ ਤੁਸੀਂ, ਉਵੇਂ ਬਣਾਇਆ ਕੰਧ ਦੇ ਉੱਪਰ ਡਰਾ ਕਰਕੇ, ਫਿਰ ਉਹਦੇ ਵਿੱਚ ਉਵੇਂ ਗੋਹਾ ਮਿੱਟੀ ਲਾ ਕੇ, ਮਿਸਤਰੀ ਤੋਂ ਵੀ ਸੀਮੈਂਟ ਨਹੀਂ ਖੜਦਾ ਹੁੰਦਾ, ਇਹਨਾਂ ਨੇ ਗੋਹਾ ਮਿੱਟੀ ਉੱਤੇ ਖੜਾਇਆ ਦੇਖੋ। ਤੇ ਲੱਗੇ ਹੋਏ ਆ ਹੁਣ ਵੀ ਚਾਰ ਪੰਜ ਜਣੇ ਆ, ਹਰੇਕ ਨੂੰ ਅਲੱਗ-ਅਲੱਗ ਰੰਗ ਕੀਤਾ, ਉਵੇਂ ਫੇਸ ਬਣਾਏ ਆ। ਉਸੇ ਤਰ੍ਹਾਂ ਹੀ ਇਹਨਾਂ ਨੇ ਬਹੁਤ ਸਾਰੇ ਜਿਹੜੇ ਛੋਟੇ ਛੋਟੇ ਗਹਿਣੇ ਨੇ, ਕੰਨਾਂ 'ਚ ਪਾਉਣ ਵਾਲੇ, ਗਲ 'ਚ ਪਾਉਣ ਵਾਲੇ, ਉਹ ਵੀ ਲਿਆਂਦੇ ਆ ਬੱਚਿਆਂ ਨੇ, ਜਾਂ ਪੁਰਾਣੇ ਗਹਿਣੇ ਜਿਹੜੇ ਘਰੇ ਪਏ ਸੀ ਆਰਟੀਫਿਸ਼ਲ, ਉਹ ਰੱਖੇ ਹੋਏ ਆ, ਉਹ ਵੀ ਲਾਉਣੇ ਆ ਇਹਨਾਂ ਨੇ ਸਾਰੇ ਇਹਨਾਂ ਦੇ। ਉਹ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ ਅੱਗੇ। ਅਖੀਰ 'ਤੇ ਜਾ ਕੇ ਮੈਂ ਸਾਰੀ ਵੀਡੀਓ ਲਾਉਂਗਾ ਵੀ ਕਿਵੇਂ ਤਿਆਰ ਹੋ ਕੇ ਬਣੀ ਹੋਈ ਆ ਇਹ। ਇੱਕ ਕਹਾਣੀ ਮੁਤਾਬਕ ਤਾਂ ਦੋਸਤੋ ਇਹ ਪਤਾ ਲੱਗਿਆ ਕਿ ਕਹਿੰਦੇ ਇੱਕ ਏਰੀਏ ਦੇ ਵਿੱਚ, ਕਿਸੇ ਇਲਾਕੇ ਦੇ ਵਿੱਚ ਇੱਕ ਕੋਈ ਧੰਨਵਾਨ ਵਿਅਕਤੀ ਰਹਿੰਦਾ ਸੀ, ਜਿਹੜਾ ਬਹੁਤ ਅਮੀਰ ਸੀ। ਉਹ ਅਤੇ ਉਹਦੀ ਘਰਵਾਲੀ ਰਹਿੰਦੇ ਸੀ, ਪਰ ਉਹਨਾਂ ਦੇ ਕੋਈ ਵੀ ਸੰਤਾਨ ਨਹੀਂ ਸੀ। ਅਤੇ ਜਿਹੜੀ ਉਹਦੇ ਘਰਵਾਲੀ ਸੀ, ਉਹ ਬੜੀ ਧਾਰਮਿਕ ਸੀ ਅਤੇ ਹਰ ਵੇਲੇ Pooja ਪਾਠ ਕਰਦੀ ਰਹਿੰਦੀ ਸੀ। ਅਤੇ ਉਹ Pooja ਪਾਠ ਕਰਦੀ ਸੀ ਇੱਕ ਦਿਨ, ਅਤੇ ਉਹਨਾਂ ਦੇ ਦਰਵਾਜ਼ੇ ਦੇ ਉੱਪਰ ਇੱਕ ਸਾਧੂ ਆ ਕੇ ਖੜ੍ਹਾ ਹੋ ਗਿਆ। ਅਤੇ ਉਹਨੇ ਸਾਧੂ ਨੂੰ ਵੇਖਿਆ ਅਤੇ ਸਾਧੂ ਨੂੰ ਮੱਥਾ ਟੇਕਿਆ ਅਤੇ ਨਾਲ ਹੀ ਉਹਨੇ ਸਾਧੂ ਨੂੰ ਕਿਹਾ ਕਿ ਮੇਰੇ ਘਰ ਸੰਤਾਨ ਨਹੀਂ ਹੈ, ਬਈ ਮੈਨੂੰ ਸੰਤਾਨ ਚਾਹੀਦੀ ਹੈ। ਤਾਂ ਸਾਧੂ ਨੇ ਕਿਹਾ ਵੀ ਹਾਂ, ਬਿਲਕੁਲ ਸੰਤਾਨ ਤੇਰੇ ਹੋ ਜਾਊਗੀ, ਪਰ ਤੈਨੂੰ ਇੱਕ ਕੰਮ ਕਰਨਾ ਪਊਗਾ। ਤੈਨੂੰ ਮਾਂ ਦੁਰਗਾ ਦੀ ਮਿੱਟੀ ਦੀ ਕੰਧ ਦੇ ਉੱਪਰ ਮੂਰਤੀ ਬਣਾ ਕੇ ਉਹਦੀ Pooja ਕਰਨੀ ਪਊਗੀ ਨੌ ਨਰਾਤੇ, 9 ਦਿਨ, ਅਤੇ ਪੂਰੀ ਸੁੱਚਮ ਨਾਲ ਇਹ ਕੰਮ ਕਰਨਾ ਹੋਊਗਾ। ਅਤੇ ਕਹਿੰਦੇ ਉਸ ਤੋਂ ਬਾਅਦ ਉਸ ਔਰਤ ਨੇ ਕਿਸੇ ਤਲਾਬ ਦੇ ਵਿੱਚੋਂ ਮਿੱਟੀ ਲੈ ਕੇ ਅਤੇ ਮਾਂ ਦੁਰਗਾ ਦੀ ਕੰਧ ਦੇ ਉੱਪਰ ਇੱਕ ਜਿਹੜੀ ਮੂਰਤੀ ਕਹਿ ਲਓ ਜਾਂ ਫੋਟੋ ਕਹਿ ਲਓ, ਉਹ ਬਣਾਈ ਅਤੇ ਉਹਨੇ ਉਹਦੀ Pooja ਕਰਨੀ ਸ਼ੁਰੂ ਕਰਤੀ। ਅਤੇ ਉਹ ਪੂਰੇ 9 ਦਿਨ ਉਹ Pooja ਕਰਦੀ ਰਹੀ। ਸਵੇਰੇ ਉੱਠ ਕੇ Pooja ਕਰਦੀ ਸੀ ਉਹ, ਅਤੇ ਨਾਲ ਹੀ ਜਿਹੜੀਆਂ ਉਸ ਇਲਾਕੇ ਦੀਆਂ ਕੁਆਰੀਆਂ ਕੁੜੀਆਂ ਸੀ, ਉਹਨਾਂ ਨੂੰ ਬੁਲਾ ਕੇ ਉਹਦੀ Pooja ਕਰਦੇ ਕਰਦੇ ਪ੍ਰਸ਼ਾਦ ਵੰਡਦੀ ਸੀ। ਅਤੇ ਅਸ਼ਟਮੀ ਵਾਲੇ ਦਿਨ ਉਹਨੇ ਪ੍ਰਸ਼ਾਦ ਵੰਡਿਆ ਸਾਰਿਆਂ ਨੂੰ, ਫਿਰ ਉਹਨੇ ਕੱਪੜੇ ਵੀ ਵੰਡੇ, ਹੋਰ ਉਪਹਾਰ ਵੀ ਵੰਡੇ ਬਹੁਤ ਸਾਰੇ।
ਤੇ ਕਹਿੰਦੇ ਫਿਰ 9 ਦਿਨਾਂ ਬਾਅਦ ਮਾਂ ਦੁਰਗਾ ਉਹ ਤੋਂ ਖੁਸ਼ ਹੋ ਕੇ ਤੇ ਉੱਥੇ ਪ੍ਰਗਟ ਹੋ ਗਈ। ਤੇ ਪ੍ਰਗਟ ਹੋਣ ਤੋਂ ਬਾਅਦ ਉਹਨੇ ਉਹਨੂੰ ਵਰ ਦਿੱਤਾ ਕਿ ਤੇਰੇ ਘਰ ਸੰਤਾਨ ਪੈਦਾ ਹੋਊਗੀ। ਤੇ ਕਹਿੰਦੇ ਫਿਰ ਅਗਲੇ ਸਾਲ ਉਹਦੇ ਘਰ ਸੰਤਾਨ ਪੈਦਾ ਹੋਈ ਤੇ ਉਹਨੇ ਫਿਰ ਦੁਬਾਰਾ ਤੋਂ ਨਰਾਤਿਆਂ ਦੇ ਦਿਨਾਂ ਦੇ ਵਿੱਚ ਉਹ sanjhi mata ਦੀ ਮੂਰਤੀ ਬਣਾ ਕੇ ਮਿੱਟੀ ਦੀ, ਗੋਹੇ ਦੀ, ਤੇ ਉਹ ਨਾਲ ਉਹਦੀ ਪੂਜਾ ਕਰਨੀ ਫਿਰ ਸ਼ੁਰੂ ਕੀਤੀ। ਤੇ ਇਸ ਤੋਂ ਬਾਅਦ ਕਹਿੰਦੇ ਇਹ ਪ੍ਰਚਲਿਤ ਹੋ ਗਿਆ ਕਿ ਜੋ ਵੀ ਕੋਈ ਕੁਆਰੀ ਕੁੜੀ ਇਹ ਪੂਜਾ ਕਰੂਗੀ, ਉਹਨੂੰ ਮਨ ਚਾਹਿਆ ਵਰ ਮਿਲੂਗਾ। ਜੇ ਕੋਈ ਸੰਤਾਨਹੀਨ ਬੰਦਾ, ਕੋਈ ਲੇਡੀ, ਕੋਈ ਜੋੜਾ ਇਹ ਇਸ ਤਰ੍ਹਾਂ ਦੀ ਪੂਜਾ ਕਰੂਗਾ ਤਾਂ ਉਹਨਾਂ ਦੇ ਘਰ ਸੰਤਾਨ ਪੈਦਾ ਹੋਊਗੀ। ਤੇ ਉਹੀ ਪਰੰਪਰਾ ਕਹਿੰਦੇ ਅਜੇ ਤੱਕ ਚੱਲੀ ਆਉਂਦੀ ਆ। ਦੋਸਤੋ, ਇੱਕ ਗੱਲ ਆਪਾਂ ਇਹਦੇ ਬਾਰੇ ਇਹ ਸੁਣੀ ਆ, ਕਹਿੰਦੇ ਕਿ ਜਿਹੜੀ ਹਿਮਾਚਲ ਪੁੱਤਰੀ, ਮਤਲਬ ਪਾਰਵਤੀ ਮਾਤਾ, ਜਿਹਨੂੰ ਕਿ ਉਦੋਂ ਹਿਮਾਚਲ ਪੁੱਤਰੀ ਕਿਹਾ ਜਾਂਦਾ ਸੀ, ਕਹਿੰਦੇ ਉਹਨੇ ਤਪ ਕੀਤਾ ਸੀਗਾ ਤੇ ਫਿਰ ਉਹਦੀ ਪੂਜਾ ਕੀਤੀ ਜਾਣ ਲੱਗੀ ਪਾਰਵਤੀ ਦੀ, ਤੇ ਉਸੇ ਪੂਜਾ ਨੂੰ ਅੱਜ sanjhi mata ਦੇ ਰੂਪ 'ਚ ਪੂਜਿਆ ਜਾਂਦਾ। ਮਤਲਬ ਕਿ ਪਾਰਵਤੀ ਦੀ ਪੂਜਾ ਹੀ ਕੀਤੀ ਜਾਂਦੀ ਹੈ, ਮਾਤਾ ਪਾਰਵਤੀ ਦੀ, ਤੇ ਉਹਨੂੰ ਹੀ sanjhi mata ਕਹਿ ਕੇ ਪੂਜਿਆ ਜਾਂਦਾ ਵਾ। ਇੱਕ ਇਹ ਵੀ ਮੰਨਿਆ ਜਾਂਦਾ ਵਾ। ਤੇ ਦੋਸਤੋ, ਇੱਕ ਸੁਣਨ ਦੇ ਵਿੱਚ ਇਹ ਆਇਆ ਕਿ ਇਹਦਾ ਸੰਬੰਧ ਹਰਿਆਣੇ ਨਾਲ ਆ, ਕਿ ਹਰਿਆਣੇ ਦੇ ਵਿੱਚ ਇੱਕ ਜੁਲਾਹਾ ਸੀ, ਉਹਦੇ ਘਰ ਇੱਕ ਧੀ ਪੈਦਾ ਹੋਈ, ਜਿਹਨੂੰ ਕਿ ਬਹੁਤ ਹੀ ਪਿਆਰ ਨਾਲ, ਲਾਡਾਂ ਨਾਲ ਪਾਲਿਆ ਗਿਆ। ਤੇ ਜਦੋਂ ਉਹਦਾ ਵਿਆਹ ਕੀਤਾ ਗਿਆ ਤਾਂ ਉਹਦੇ ਘਰ ਇੱਕ ਸੰਤਾਨ ਪੈਦਾ ਹੋਈ ਤੇ ਸੰਤਾਨ ਪੈਦਾ ਹੋਣ ਤੋਂ ਬਾਅਦ ਉਹਨੂੰ ਘਰੋਂ ਕੱਢ ਦਿੱਤਾ ਗਿਆ। ਤੇ ਉਸ ਤੋਂ ਬਾਅਦ ਉਹ ਆਪਣਾ ਤੇ ਆਪਣੇ ਬੇਟਾ, ਉਹਦੇ ਬੇਟੇ ਦਾ ਨਾਮ ਬਸੰਤ ਦੱਸਿਆ ਜਾਂਦਾ, ਕਿ ਉਹ ਉਹਦਾ ਪੇਟ ਭਰਦੀ ਸੀ ਕਮਾ ਕੇ। ਕਮਾਉਂਦੀ ਕਿਵੇਂ ਸੀ? ਉਹ ਖੱਦਰ ਵਗੈਰਾ ਬੁਣਦੀ ਸੀ। ਤੇ ਨਾਲ ਕਹਿੰਦੇ ਕਿ ਉਹ ਜਿਹੜੀ ਆਪਣੇ ਪੂਰਵਜਾਂ ਤੋਂ ਉਹਨੂੰ ਗਿਆਨ ਮਿਲਿਆ ਹੋਇਆ ਸੀ, ਜਿਹੜਾ ਉਹ ਗਿਆਨ ਸੀ ਉਹ ਕੁਆਰੀਆਂ ਕੁੜੀਆਂ ਨਾਲ ਸਾਂਝਾ ਕਰਦੀ ਸੀ ਕਿ ਐਵੇਂ ਹੁੰਦਾ, ਆਹ ਚੀਜ਼ ਐਂ ਹੁੰਦੀ ਆ, ਇਹ ਗੱਲਾਂ ਐਂ ਹੁੰਦੀਆਂ, ਜ਼ਿੰਦਗੀ ਬਾਰੇ ਜਾਂ ਹੋਰ ਕੋਈ ਵੀ ਗਿਆਨ ਸੀ ਜਿਹੜਾ ਉਹਨੂੰ ਉਹ ਸਾਂਝਾ ਕਰਦੀ ਸੀ ਉਹਨਾਂ ਨਾਲ। ਤੇ ਉਹ ਜਿਹੜਾ ਉਹਦਾ ਸਹੁਰਾ ਪਰਿਵਾਰ ਸੀ, ਉਹਨੂੰ ਇਹ ਗੱਲਾਂ ਵੀ ਪਸੰਦ ਨਹੀਂ ਸੀ ਵੀ ਉਹ ਇਹ ਗੱਲਾਂ ਕਿਉਂ ਕਰਦੀ ਹੈ। ਤੇ ਉਸ ਤੋਂ ਬਾਅਦ ਉਹਨਾਂ ਨੂੰ ਇਹ ਵੀ ਲੱਗਿਆ ਕਿ ਇਹ ਤਾਂ ਕਮਾਈ ਕਰਕੇ ਆਪਦੇ ਸੰਤਾਨ ਵੀ ਪਾਲ ਰਹੀ ਹੈ। ਤੇ ਉਹਨਾਂ ਨੇ ਇੱਕ ਦਿਨ ਉਹਨੂੰ ਮਾਰ ਦਿੱਤਾ। ਤੇ ਕਹਿੰਦੇ ਜਿਹੜੀਆਂ ਉਹ ਕੁੜੀਆਂ ਸੀ, ਜਿਹੜੀਆਂ ਉਹਦਾ ਗਿਆਨ ਲੈਂਦੀਆਂ ਸੀ, ਉਹ ਤੋਂ ਸੁਣਦੀਆਂ ਹੁੰਦੀਆਂ ਸੀ, ਉਹਦੀਆਂ ਕਥਾ ਸੁਣਦੀਆਂ ਸੀ ਉਹ ਤੋਂ, ਤੇ ਉਹਨਾਂ ਨੇ ਉਹਨੂੰ ਸਾੜਨ ਦੀ ਬਜਾਏ ਜਾਂ ਕਹਿ ਲਓ ਦੱਬਣ ਦੀ ਬਜਾਏ ਉਹਨਾਂ ਨੇ ਉਹਨੂੰ ਪਾਣੀ 'ਚ ਤਾਰਤਾ ਤੇ ਉਹਦੀ ਪੂਜਾ ਕੀਤੀ ਜਾਣ ਲੱਗੀ। ਤੇ ਉਸ ਤੋਂ ਬਾਅਦ ਕਹਿੰਦੇ ਇਹ sanjhi ਵਾਲੀ ਜਿਹੜੀ ਰੀਤ ਆ, ਇਹ ਉਸ ਤੋਂ ਚੱਲ ਪਈ। ਉਸ ਤੋਂ ਬਾਅਦ sanjhi ਲਾਈ ਜਾਂਦੀ ਆ ਉਵੇਂ ਹੀ ਤੇ ਉਹਨੂੰ ਪਾਣੀ ਦੇ ਵਿੱਚ ਤਾਰਿਆ ਜਾਂਦਾ, ਪੂਜਾ ਕੀਤੀ ਜਾਂਦੀ ਆ ਉਹਦੀ। ਤੇ ਇੱਕ ਦੋਸਤੋ ਇਹਦੇ ਬਾਰੇ ਕਹਾਣੀ ਇਹ ਸੁਣੀ ਆ ਕਿ ਇਹਦਾ ਸੰਬੰਧ ਪੰਜਾਬ ਨਾਲ ਵੀ ਆ, ਕਿ ਪੰਜਾਬ ਦੇ ਬਾਰਡਰ ਦੇ ਉੱਪਰ ਇੱਕ ਪੰਜਾਬ ਕੌਰ ਨਾਂ ਦੀ ਇਸਤਰੀ ਰਹਿੰਦੀ ਸੀ, ਜਿਹੜੀ ਕਿ ਜਦੋਂ ਲੜਾਈਆਂ ਵਗੈਰਾ ਲੱਗਦੀਆਂ ਨੇ ਤਾਂ ਉੱਥੇ ਜਿਹੜੇ ਸੈਨਿਕ ਹੁੰਦੇ ਆ ਤਾਂ ਉਹਨਾਂ ਦੇ ਜਿਹੜਾ ਖਾਣੇ ਦਾਣੇ ਦਾ ਪ੍ਰਬੰਧ ਕਰਦੀ ਸੀ, ਉਹਨਾਂ ਲਈ ਖਾਣਾ ਬਣਾਉਂਦੀ ਸੀ, ਉਹਨਾਂ ਦਾ ਖਿਆਲ ਰੱਖਦੀ ਸੀ। ਤੇ ਕਹਿੰਦੇ ਜਦੋਂ ਇੱਕ ਵਾਰ ਲੜਾਈ ਲੱਗੀ ਤੇ ਬਹੁਤ ਜ਼ਿਆਦਾ ਭਿਆਨਕ ਸਮਾਂ ਆ ਗਿਆ ਤਾਂ ਉੱਥੇ ਐਲਾਨ ਹੋ ਗਿਆ ਵੀ ਇਹ ਏਰੀਆ, ਬਾਰਡਰ ਦਾ ਇਹ ਏਰੀਆ ਜਿਹੜਾ ਉਹ ਸਾਰਾ ਖਾਲੀ ਕਰ ਦਿੱਤਾ ਜਾਵੇ। ਤੇ ਸਾਰੇ ਲੋਕ ਕਹਿੰਦੇ ਉੱਥੋਂ ਚਲੇ ਗਏ। ਤੇ ਉਹ ਜਿਹੜੀ ਪੰਜਾਬ ਕੌਰ ਨਾਂ ਦੀ ਇਸਤਰੀ ਸੀਗੀ, ਤੇ ਉਹਨੇ ਇਹ ਫੈਸਲਾ ਕੀਤਾ ਵੀ ਮੈਂ ਨਹੀਂ ਇੱਥੋਂ ਜਾਣਾ, ਵੀ ਜੇ ਮੈਂ ਚਲੀ ਗਈ ਤਾਂ ਫਿਰ ਇਹਨਾਂ ਲਈ ਰੋਟੀ ਕੌਣ ਬਣਾਊਗਾ।
ਅਤੇ ਉਹ ਕਹਿੰਦੇ ਉੱਥੇ ਹੀ ਰਹੀ ਅਤੇ ਉਹਨੇ ਉਹਨਾਂ ਦੀ ਉਵੇਂ ਹੀ ਸੇਵਾ ਕੀਤੀ, ਸੈਨਿਕਾਂ ਦੀ ਰੋਟੀ ਵਗੈਰਾ ਬਣਾਈ ਉੱਥੇ, ਅਤੇ ਸੈਨਿਕਾਂ ਦੇ ਨਾਲ ਹੀ ਉਹ ਯੁੱਧ ਦੇ ਵਿੱਚ ਉੱਥੇ ਸ਼ਹੀਦ ਹੋ ਗਈ ਲੜਾਈ ਦੇ ਵਿੱਚ। ਫਿਰ ਕਹਿੰਦੇ ਉਹਦੀ ਪੂਜਾ ਕੀਤੀ ਜਾਣ ਲੱਗੀ ਅਤੇ ਉਹ ਵੀ sanjhi ਨਾਲ ਜੋੜਿਆ ਜਾਂਦਾ ਵਾ। ਇਹ ਵੀ ਇੱਕ ਕਹਾਣੀ ਸੁਣੀ ਆ ਇਸ ਬਾਰੇ।
ਜਦੋਂ ਵੀ ਇਸ ਤਰ੍ਹਾਂ ਕੋਈ ਆਪਾਂ ਸਹੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ, YouTube videos ਦੇਖਦੇ ਹਾਂ ਜਾਂ ਫਿਰ ਕਿਸੇ ਤੋਂ ਪੁੱਛਦੇ ਹਾਂ ਇਹਦੇ ਇਤਿਹਾਸ ਬਾਰੇ ਜਾਂ sanjhi mata ਦੀ ਕਹਾਣੀ ਬਾਰੇ, ਤਾਂ ਹਰ ਕੋਈ ਨਵੀਂ ਕਹਾਣੀ ਦੱਸ ਦਿੰਦਾ, ਨਵਾਂ ਇਤਿਹਾਸ ਕੋਈ ਨਾ ਕੋਈ ਦੱਸ ਦਿੰਦਾ ਵਾ, ਜਿਹਦੇ ਨਾਲ ਉਲਝਣ ਹੋਰ ਵਧੀ ਜਾਂਦੀ ਆ। ਪਤਾ ਨਹੀਂ ਲੱਗਦਾ ਕਿ ਸਹੀ ਕੀ ਇਤਿਹਾਸ ਆ, ਕੀ ਕਹਾਣੀ ਆ, sanjhi mata ਕੀ ਆ, ਕਿਉਂ ਮਨਾਈ ਜਾਂਦੀ ਆ। ਅਤੇ ਇਸ ਕਰਕੇ ਇਹ ਵੀਡੀਓ ਜਿਹੜੀ ਮੈਂ ਬਣਾਉਣ ਦਾ ਮਕਸਦ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਆਪਾਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਹੈਗੇ, ਆਪਾਂ ਕਿਸੇ ਧਾਰਮਿਕ ਰਸਮ ਦੇ ਖਿਲਾਫ ਨਹੀਂ ਹੈਗੇ, ਅਤੇ ਆਪਣਾ ਇਸ ਵੀਡੀਓ ਦਾ ਮਕਸਦ ਸਿਰਫ ਜਾਣਕਾਰੀ ਲੈਣਾ ਅਤੇ ਅੱਗੇ ਲੋਕਾਂ ਤੱਕ ਭੇਜਣਾ ਵਾ। ਅਤੇ ਸਹੀ ਜਾਣਕਾਰੀ ਜੇ ਕਿਸੇ ਵੀ ਵੀਰ ਜਾਂ ਭੈਣ ਨੂੰ ਹੋਵੇ ਤਾਂ ਉਹ ਇਸ ਵੀਡੀਓ ਦੇ ਨੀਚੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਸਹੀ ਕਹਾਣੀ, ਸਹੀ ਇਤਿਹਾਸ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ share ਕਰਿਓ ਤਾਂ ਕਿ ਆਪਾਂ ਅੱਗੇ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ sanjhi ਕਰ ਸਕੀਏ। ਵੀਡੀਓ ਬਹੁਤ ਆ YouTube 'ਤੇ, ਪਰ ਸਹੀ ਜਾਣਕਾਰੀ ਕਿਸੇ ਵੀ ਵੀਡੀਓ 'ਚ ਨਹੀਂ ਮਿਲੀ ਮੈਨੂੰ ਹਜੇ ਤੱਕ। ਬਹੁਤ ਸਾਰੀਆਂ videos ਦੇਖੀਆਂ ਨੇ ਮੈਂ। ਅਤੇ ਵੀਡੀਓ ਨੂੰ ਵੱਧ ਤੋਂ ਵੱਧ share ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਦੇਖਣ ਦੇ ਲਈ, ਪਰ ਸਹੀ ਜਾਣਕਾਰੀ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ ਜੇ ਤੁਹਾਨੂੰ ਕੋਈ ਵੀ ਕਹਾਣੀ ਇਹਦੇ ਬਾਰੇ ਪਤਾ ਵਾ। ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।